ਜਿਹੜੇ ਦੋ ਹਜ਼ਾਰ ਬਾਈ ਵਾਲੇ ਨਾਕੇ ਨੇ ਨਾ, ਉਹ ਨਹੀਂ ਹੁਣ, ਉਹ ਨਹੀਂ ਟੁੱਟਣੇ। ਉਸੇ ਗੱਲ ਤੋਂ ਰੋਂਦੇ ਫਿਰਦੇ ਨੇ ਹੁਣ। ਐਤਕੀ ਐਤਕੀ ਸਿੱਧੀ ਜੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਸ ਤੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ ਤੇਰਾਂ ਜ਼ੀਰੋ। ਔਰ ਤੁਹਾਡੇ ਸਾਹਮਣੇ ਬੱਤੀ ਦੰਦ ਨੇ, ਕੇਜਰੀਵਾਲ ਦੇ ਵੀ ਬੱਤੀ ਦੰਦ ਨੇ। ਅਸੀਂ ਤਾਂ ਲਿਖ ਕੇ ਦੇ ਦਿੰਦੇ ਹੁੰਦੇ ਆ ਵੀ ਐਂ ਹਾਰੂਆ ਹਾਰੂਆ। ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ? ਅਸੀਂ ਕਿਹਾ ਲੋਕਾਂ ਤੋਂ ਪਤਾ ਲੱਗ ਜਾਂਦਾ, ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ। ਔਰ ਮਾਂਜਤੇ ਤੁਸੀਂ। ਸੋ ਮੇਰਾ ਦਿਲ ਤਾਂ ਨਹੀਂ ਕਰਦਾ। ਜਿਹੜੇ ਦੋ ਹਜ਼ਾਰ ਬਾਈ ਵਾਲੇ ਨਾਕੇ ਨੇ ਨਾ, ਉਹ ਨਹੀਂ ਹੁਣ, ਉਹ ਨਹੀਂ ਟੁੱਟਣੇ। ਉਸੇ ਗੱਲ ਤੋਂ ਰੋਂਦੇ ਫਿਰਦੇ ਨੇ ਹੁਣ। ਐਤਕੀ ਐਤਕੀ ਸਿੱਧੀ ਜੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਸ ਤੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ ਤੇਰਾਂ ਜ਼ੀਰੋ। ਔਰ ਤੁਹਾਡੇ ਸਾਹਮਣੇ ਬੱਤੀ ਦੰਦ ਨੇ, ਕੇਜਰੀਵਾਲ ਦੇ ਵੀ ਬੱਤੀ ਦੰਦ ਨੇ। ਅਸੀਂ ਤਾਂ ਲਿਖ ਕੇ ਦੇ ਦਿੰਦੇ ਹੁੰਦੇ ਆ ਵੀ ਐਂ ਹਾਰੂਆ ਹਾਰੂਆ। ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ? ਅਸੀਂ ਕਿਹਾ ਲੋਕਾਂ ਤੋਂ ਪਤਾ ਲੱਗ ਜਾਂਦਾ, ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ। ਔਰ ਮਾਂਜਤੇ ਤੁਸੀਂ। ਸੋ ਮੇਰਾ ਦਿਲ ਤਾਂ ਨਹੀਂ ਕਰਦਾ। ਜਿਹੜੇ ਦੋ ਹਜ਼ਾਰ ਬਾਈ ਵਾਲੇ ਨਾਕੇ ਨੇ ਨਾ, ਉਹ ਨਹੀਂ ਹੁਣ, ਉਹ ਨਹੀਂ ਟੁੱਟਣੇ। ਉਸੇ ਗੱਲ ਤੋਂ ਰੋਂਦੇ ਫਿਰਦੇ ਨੇ ਹੁਣ। ਐਤਕੀ ਐਤਕੀ ਸਿੱਧੀ ਜੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ।
ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਸ ਤੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ ਤੇਰਾਂ ਜ਼ੀਰੋ। ਔਰ ਤੁਹਾਡੇ ਸਾਹਮਣੇ ਬੱਤੀ ਦੰਦ ਨੇ, ਕੇਜਰੀਵਾਲ ਦੇ ਵੀ ਬੱਤੀ ਦੰਦ ਨੇ, ਅਸੀਂ ਤਾਂ ਲਿਖ ਕੇ ਦੇ ਦਿੰਦੇ ਹੁੰਦੇ ਆ ਵੀ ਐਂ ਹਾਰੂਆ ਹਾਰੂਆ। ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ? ਅਸੀਂ ਕਿਹਾ ਲੋਕਾਂ ਤੋਂ ਪਤਾ ਲੱਗ ਜਾਂਦਾ, ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ। ਔਰ ਮਾਂਜਤੇ ਤੁਸੀਂ। ਸੋ ਮੇਰਾ ਦਿਲ ਤਾਂ ਨਹੀਂ ਕਰਦਾ।